ਇੰਡੀਕੇਟਰ ਆ ਦੇਖੋ, ਇੰਡੀਕੇਟਰ ਇਸ ਹਿਸਾਬ ਦਾ ਅੰਦਰ ਵੀ ਹੋ ਜਾਂਦਾ, ਬਾਹਰ ਵੀ ਹੋ ਜਾਂਦਾ। ਇੰਡੀਕੇਟਰ ਹੈ ਕਾਰ ਦਾ। ਦੇਖੋ, ਇਹ ਬਹੁਤ ਯੂਨੀਕ ਚੀਜ਼ ਹੈ ਇਹਦੀ, ਕਮਾਲ ਦੀ ਗੱਡੀ ਸੀ। ਕਾਰ ਆ ਗਈ, ਇਹ ਹੈਗੀ ਆ ਉੱਨੀ ਸੌ ਸੈਂਤੀ ਮਾਡਲ ਰੋਲਸ ਰਾਇਸ, ਉੱਨੀ ਸੌ ਸੈਂਤੀ ਮਾਡਲ ਕਾਰ ਆ। ਇਹ ਹੈਗਾ ਮਤਲਬ ਬੜੌਦਾ, ਬੜੌਦਾ ਰਿਆਸਤ ਸੀ ਜੋ ਗੁਜਰਾਤ ਦੇ ਵਿੱਚ ਆ, ਹਜੇ ਵੀ ਆ। ਤੇ ਆਹ ਦੇਖੋ ਲੈ, ਲਾਈਟਾਂ ਕਿੰਨੀਆਂ ਕਮਾਲ ਦੀਆਂ ਲੱਗੀਆਂ ਹੋਈਆਂ। ਸਾਰੀ ਹੀ ਓਰੀਜਨਲ ਕਾਰ ਤੁਹਾਨੂੰ ਇਹ ਨਜ਼ਰ ਆਊਗੀ, ਬੜੌਦਾ ਰਿਆਸਤ ਵਾਲਿਆਂ ਦੀ ਆ। ਬਹੁਤ ਔਖੀ ਇਹਨਾਂ ਨੇ ਤਿਆਰ ਕੀਤੀ ਸੀ। ਇਹਨਾਂ ਦੀ ਫੁੱਲ ਇੰਟਰਵਿਊ ਵੀ ਆਪਣੇ ਕੋਲ। ਸ਼ੈਵਰਲੈਟ ਇੰਪਾਲਾ ਵਾ, ਤੁਹਾਨੂੰ ਟੌਪ ਦੀਆਂ ਗੱਡੀਆਂ ਸੱਤ ਅੱਠ ਦਿਖਾਉਣੀਆਂ ਜਾਂ ਸ਼ੈਵਰਲੈਟ ਇੰਪਾਲਾ ਉੱਨੀ ਸੌ ਅਠਵੰਜਾ ਮਾਡਲ, ਤੁਹਾਨੂੰ ਮੈਂ ਦੱਸ ਦਿਆਂ ਯੂ ਐਸ ਏ ਦੀ ਬਣੀ ਹੋਈ ਆ। ਆਹ ਦੇਖੋ ਕਿੰਨੀ ਲੰਮੀ ਚੌੜੀ ਆ, ਦੇਖੋ ਤਾਂ ਸਹੀ ਕਿੰਨਾ ਸੋਹਣਾ ਰੰਗ ਰੂਪ ਆ ਰਿਹਾ ਜੀ। ਸਹੀ ਬਹੁਤ ਕਮਾਲ ਗੱਡੀ ਆ ਇਹ। ਇਹਦੇ ਚੱਕੇ ਦਿਖਾ ਦਿਓ ਕਿ ਹਿਸਾਬ ਕਿਤਾਬ ਦੇ ਚੱਕੇ ਆ। ਚੱਕਿਆਂ ਤੇ ਵੀ ਸ਼ੈਵਰਲੈਟ ਦੇ ਲੋਗੋ ਲੱਗੇ ਹੋਏ ਨਜ਼ਰ ਆ ਜਾਣਗੇ। ਇਹ A to Z original car ਆ। ਗੋਪੀ ਵੀਰੇ, ਪਰਲੇ ਪਾਸੇ ਦੀ ਆਓਗੇ ਘੁੰਮ ਕੇ ਬੜਾ ਜਿਹਾ। ਤੇ ਇਹ ਅਮਰੀਕਾ ਦੀ ਬਣੀ ਹੋਈ ਆ ਸ਼ੈਵਰਲੈਟ ਉੱਨੀ ਸੌ ਅਠਵੰਜਾ ਮਾਡਲ ਇੰਪਾਲਾ ਕਹਿੰਦੇ, ਸ਼ੈਵਰਲੈਟ ਇੰਪਾਲਾ ਇਹਦਾ ਨਾਂ ਅਸਲ ਦੇ ਵਿੱਚ। ਤੇ ਇਧਰੋਂ ਘੁੰਮ ਕੇ ਦਿਖਾਈਓ ਮਗਰਲੇ ਪਾਸੇ ਵੀ, ਵੀ ਡਿੱਗੀ ਡੁੱਗੀ ਪੂਰੀ ਵੱਡੀ ਹੈ ਇਹਦੀ, ਮਤਲਬ ਨਾ ਕਾਫੀ ਵੱਡੀ ਗੱਡੀ ਆ। ਸਸਪੈਂਸ਼ਨ ਵਗੈਰਾ ਬਹੁਤ ਤਕੜੀ ਹੁੰਦੀ ਸੀ ਇਹਦੀ। ਆਹ ਦੇਖ ਸਕਦੇ ਹੋ ਤੁਸੀਂ ਸ਼ੈਵਰਲੈਟ ਇੰਪਾਲਾ ਇਹ, ਤੇ ਤਕਰੀਬਨ ਚਾਰ ਕੁ ਬੰਦੇ ਹੀ ਬਹਿ ਸਕਦੇ ਆ ਇਹਦੇ ਵਿੱਚ। ਆਹ ਦੇਖੋ ਆ ਇਧਰਲੇ ਪਾਸੇ ਕਿੱਡੀ ਤਕੜੀ ਗੱਡੀ ਆ, ਤੇ ਆਹ ਲੁੱਕ ਲੁੱਕ ਉਸ ਨੂੰ ਬਹੁਤ ਤਕੜੀ ਆ। ਇਦੋਂ ਬਿਨਾਂ ਤੁਹਾਨੂੰ ਇੱਕ ਮੈਂ ਹੋਰ ਗੱਡੀ ਦਿਖਾ ਦਿਆਂ, ਗ੍ਰੇਟ ਬ੍ਰਿਟੇਨ ਦੀ, ਇੰਗਲੈਂਡ ਦੀ, ਸਨਬੀਮ ਕਹਿੰਦੇ ਆ ਇਹਨੂੰ। ਆਹ ਦੇਖੋ ਇਧਰਲੇ ਪਾਸੇ ਨਿੱਕੀ ਜਿਹੀ ਆ, ਅੰਦਰਲੇ ਪਾਸੇ ਦਿਖਾ ਦਈਏ। ਇਹ ਹੈਗੀ ਆ ਉੱਨੀ ਸੌ ਸੱਠ ਮਾਡਲ, ਯੂਕੇ ਦੀ ਬਣੀ ਹੋਈ ਸ਼ੈਵਰਲੈਟ। ਤੋਂ ਬਾਅਦ ਇਸ ਨੂੰ ਆਹ ਦਿਖਾ ਰਿਹਾ ਮੈਂ ਸਨਬੀਮ ਇੰਪਾਲਾ, ਸਨਬੀਮ ਇੰਪਾਲਾ ਅਲਪਾਈਨ, ਅਲਪਾਈਨ ਸਨਬੀਮ ਅਲਪਾਈਨ ਕਹਿੰਦੇ ਆ ਇਹਨੂੰ। ਆਹ ਦੇਖੋ ਕਿੱਡਾ ਸੋਹਣਾ ਲੋਗੋ ਲੋਗੋ ਆ, ਦਿਖਾ ਦਿਓ ਗੋਪੀ ਵੀਰੇ। ਇਹ ਹੈਗੀ ਆ ਉੱਨੀ ਸੌ ਸੱਠ ਮਾਡਲ, ਯੂਕੇ ਦੀ ਬਣੀ ਹੋਈ ਤੁਹਾਨੂੰ ਨਜ਼ਰ ਆਊਗੀ। ਅਤੇ ਇਦੋਂ ਬਿਨਾਂ ਇੱਕ ਬਹੁਤ ਪਿਆਰੀ ਗੱਡੀ ਬਹੁਤ ਘੈਂਟ ਨਜ਼ਰ ਆਊਗੀ ਇੱਥੇ। ਆ ਹੈਗੀ ਆ ਉੱਨੀ ਸੌ ਛਿਆਲੀ ਮਾਡਲ ਸਿੰਗਰ ਗੱਡੀ। ਸਿੰਗਰ ਸੁਣਿਆ ਤੁਸੀਂ ਗਾਉਂਦੇ, ਪਰ ਇਹ ਸਿੰਗਰ ਕਾਰ ਦਾ ਨਾਮ ਆ ਤੇ ਸੜਕਾਂ ਤੇ ਗਾਉਂਦੀ ਹੋਈ ਜਾਂਦੀ ਆ। ਉੱਨੀ ਸੌ ਛਿਆਲੀ ਮਾਡਲ ਆ ਸਿੰਗਰ ਨੌਂ। ਆ ਲੋਗੋ ਦਿਖਾ ਦਿਓ ਗੋਪੀ ਵੀਰੇ ਨੇੜੇ ਕਰਕੇ ਵੀ, ਦੇਖੋ ਕਿਸ ਹਿਸਾਬ ਕਿਤਾਬ ਦਾ ਲੋਗੋ ਆ। ਆ ਲੋਗੋ ਦਿਖਾ ਦਿਓ ਵੀ ਕਿੰਨਾ ਸੋਹਣਾ ਲੋਗੋ ਲੱਗਿਆ ਹੋਇਆ, ਲਾਈਟਾਂ ਲੂਟਾਂ ਯਾਰ ਕਮਾਲ ਹੀ ਆ। ਆ ਦੇਖੋ ਕਰਾ, ਆ ਸ਼ੇਪ ਇਹਦੀ ਇਹ ਹਿਸਾਬ ਕਿਤਾਬ ਦੀ ਹੁੰਦੀ ਆ। ਮਹਾਰਾਸ਼ਟਰ ਦਾ ਨੰਬਰ ਆ। ਤੇ ਆਹ ਇੱਧਰਲੇ ਪਾਸੇ ਦਿਖਾ ਦਿਆਂ, ਆਹ ਚੱਕੇ ਦਿਖਾ ਦਿਓ। ਇਹ ਜਿਹੜੀ ਵੀ ਗੱਡੀ ਇੱਥੇ ਆਉਂਦੀ ਹੈ ਜੈਪੁਰ ਦੇ ਵਿੱਚ, ਓਰੀਜਨਲ ਹੀ ਆਉਂਦੀ ਹੈ। ਇਸ ਵਕਤ ਅਸੀਂ ਜੈਪੁਰ ਦੇ ਵਿੱਚ ਆ। ਆ ਸੀਟਸ ਦਿਖਾ ਦਈਏ।
ये फ्लेमिंगो कार है यहाँ जयपुर की, नवरत्न जी नाहटा की।
ਹਾਂਜੀ ਜੀ,
चाबी की विशेषता है उसमें, सोने चांदी की चाबी।
हाँ वो है, कर दिया हमने।
वो है क्या यहाँ अभी एग्जीबिशन?
ਉਹ ਵਹਾਂ ਪਰ ਵਹਾਂ। ਹਾਂ, ਤੇ ਦਰਸ਼ਕੋ ਆਹ ਦੇਖੋ ਸੀਟਾਂ ਅੰਦਰਲੇ ਪਾਸਿਓਂ ਉਹਦੀਆਂ ਸਿੰਗਰ ਗੱਡੀ ਦੀਆਂ। ਆਹ ਦੇਖੋ ਕਰਾਂ ਆ ਸੀਟਾਂ ਸੂਟਾਂ ਇਹ ਜਿਹੀਆਂ, ਆਹ ਇਹਦਾ ਡੈਸ਼ਬੋਰਡ ਵਗੈਰਾ, ਸਟੀਅਰਿੰਗ ਵਗੈਰਾ ਨਿੱਕਾ ਜਿਹਾ, ਕਾਫੀ ਗਾਂਹ ਤੱਕ ਖੁੱਲਾ ਜਿਹਾ ਥਾਂ ਵਾ, ਨਿੱਕੇ ਨਿੱਕੇ ਜਿਹੇ ਪੈਡਲ ਇਹਦੇ ਲੱਗੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ। ਇਦੋਂ ਬਿਨਾਂ ਹੋਰ ਆਜੋ ਤੁਹਾਨੂੰ ਦਿਖਾ ਕੇ ਲਿਆਉਣਾ।
ਆ ਵੀ ਸਨਬੀਮ ਟੈਲਬੋਟ ਕਹਿੰਦੇ ਆ ਇਹਨੂੰ। ਆ ਹੈਗੀ ਆ ਗੱਡੀ ਉੱਨੀ ਸੌ ਸੰਤਾਲੀ ਮਾਡਲ ਆ। ਲਾ ਲਓ ਹਿਸਾਬ ਵੀ ਜਦੋਂ ਭਾਰਤ ਆਜ਼ਾਦ ਹੋਇਆ ਉਦੋਂ ਆ ਗਈ ਸੀ ਇਹ। ਰੈੱਡ ਕਲਰ ਦੇ ਵਿੱਚ ਆ। ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਐਂ ਦੱਸਦਾ ਵੀ ਅੰਗਰੇਜ਼ ਛੱਡ ਗਏ ਸੀ, ਕਬਾੜ ਦੇ ਵਿੱਚ ਹੀ ਗਲ ਗਈਆਂ ਸੀ, ਪਰ ਉਹ ਬਾਅਦ ਚ ਆਪਣੇ ਲੋਕਾਂ ਨੇ ਰਿਕਵਰ ਕੀਤੀਆਂ ਉਹਨਾਂ ਨੂੰ। ਤੇ ਆਹ ਦੇਖੋ ਇਸ ਹਿਸਾਬ ਤੇ ਇਹਦੇ 'ਚ ਸੀਟ ਆਪਣਾ ਛੱਤ ਕਨਵਰਟੇਬਲ ਆ, ਮਤਲਬ ਉੱਤੋਂ ਲਾਹ ਵੀ ਸਕਦੇ ਆ ਤਾਂ ਉੱਤੋਂ ਫੋਲਡ ਕਰਕੇ ਦੇ ਵੀ ਸਕਦੇ ਆ। ਅੰਦਰਲੇ ਪਾਸੋਂ ਦਿਖਾ ਦਿਓ ਸੀਟਾਂ, ਇਹ ਹਿਸਾਬ ਕਿਤਾਬ ਦੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ। ਦੇਖੋ ਕਿੱਡੀ ਸ਼ਾਨਦਾਰ ਗੱਡੀ ਆ, ਹਨਾ? ਤੇ ਇਹ ਇਹਦਾ ਇਹਨਾਂ ਦਾ ਸਮਾਨ ਅਰੇਂਜ ਕਰਾਉਣਾ ਬਹੁਤ ਔਖੀ ਗੱਲ ਆ। ਇਹ ਯੂਕੇ ਦੀ ਬਣੀ ਹੋਈ ਆ। ਇਦੋਂ ਬਿਨਾਂ ਤੁਹਾਨੂੰ ਨਾਲ ਆਹ ਗੱਡੀ ਆ ਗਈ ਆ। ਆਹ ਵੀ ਗੱਡੀ ਬਹੁਤ ਤਕੜੀ ਆ। ਕਿਹੜੀ ਹੈ? ਡਾਇਨਾ ਫਲੋ, ਡਾਇਨਾ ਫਲੋ ਕਹਿੰਦੇ ਆ ਇਹਨੂੰ। ਤੇ ਇਹ ਦੇਖੋ ਵੀ ਇਹ ਮਾਡਲ ਹੀ ਮੈਨੂੰ ਇਹਦਾ ਪਤਾ ਕਿੰਨਾ ਵਾ, ਪਰ ਹੈ ਕਮਾਲ ਦੀ ਗੱਡੀ ਆ। ਇਹ ਹੈਗੀ ਆ ਉੱਨੀ ਸੌ ਛਿਆਲੀ ਮਾਡਲ, ਯੂ ਐਸ ਏ ਦੀ ਬਣੀ ਹੋਈ।
ਸੁਪਰ ਕਾਰ ਆ ਬਾਈ ਪੂਰੀ।
ਬਿਊਕ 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 ਕਿਆ ਨਾਂ ਇਹਦਾ। ਆਹ ਦੇਖੋ, ਆਹ ਦੰਦ ਵੇਲ ਮੱਛੀ ਵਾਂਗੂ ਇਹਦੇ ਦੰਦ ਜੇ ਨਜ਼ਰ ਆਉਣਗੇ। ਆਹ ਦੇਖੋ, ਇਹ ਸਿਲਵਰ ਕਲਰ ਨਾ, ਇਹ ਦੰਦ ਜੇ ਨਜ਼ਰ ਆ ਜਾਣਗੇ, ਬਿਊਕ ਕਹਿੰਦੇ ਆ ਇਹਨੂੰ। ਆਹ ਦੇਖੋ ਕਰਾ ਹੈ ਕਿ ਨਾ ਕਮਾਲ। ਤੇ ਮੂਹਰੇ ਡਾਇਨਾ ਫਲੋ ਲਿਖਿਆ ਹੋਇਆ ਇਹਦੇ। ਆਹ ਰੋਲਸ ਰਾਇਸ ਕਾਰ ਆ ਗਈ। ਇਹ ਹੈਗੀ ਆ ਉੱਨੀ ਸੌ ਸੈਂਤੀ ਮਾਡਲ, ਰੋਲਸ ਰਾਇਸ ਉੱਨੀ ਸੌ ਸੈਂਤੀ ਮਾਡਲ ਕਾਰ ਆ। ਇਹ ਹੈਗਾ ਮਤਲਬ ਬੜੌਦਾ, ਬੜੌਦਾ ਰਿਆਸਤ ਸੀ ਜੋ ਗੁਜਰਾਤ ਦੇ ਵਿੱਚ ਆ, ਹਜੇ ਵੀ ਆ। ਤੇ ਆਹ ਦੇਖੋ ਲੈ, ਲਾਈਟਾਂ ਕਿੰਨੀਆਂ ਕਮਾਲ ਦੀਆਂ ਲੱਗੀਆਂ ਹੋਈਆਂ। ਸਾਰੀ ਹੀ ਓਰੀਜਨਲ ਕਾਰ ਤੁਹਾਨੂੰ ਇਹ ਨਜ਼ਰ ਆਊਗੀ। ਬੜੌਦਾ ਰਿਆਸਤ ਵਾਲਿਆਂ ਦੀ ਆ, ਬਹੁਤ ਔਖੀ ਇਹਨਾਂ ਨੇ ਤਿਆਰ ਕੀਤੀ ਸੀ। ਇਹਨਾਂ ਦੀ ਫੁੱਲ ਇੰਟਰਵਿਊ ਵੀ ਆਪਣੇ ਚੈਨਲ ਤੇ ਪਈ ਆ। ਤੇ ਅੰਦਰੋਂ ਇਹ ਸ਼ੀਸ਼ ਮਹਿਲ ਦੀ ਤਰ੍ਹਾਂ ਨਜ਼ਰ ਆਊਗੀ ਕਾਰ। ਤੇ ਆ ਇੱਧਰਲੇ ਦਿਖਾ ਦਈਏ ਤੁਹਾਨੂੰ ਮੈਂ। ਆਹ ਦੇਖੋ, ਇੱਧਰਲੇ ਪਾਸੇ ਐਡੀ ਵਾਲਾ ਇਹ ਜੇ ਲੁੱਕ ਆ, ਚੈਰੀ ਕਲਰ ਕਰਾਇਆ ਹੋਇਆ, ਬਹੁਤ ਕਮਾਲ ਦੀ ਗੱਡੀ ਸੀ। ਦਰਸ਼ਕੋ, ਏਸੀ ਕਾਰ ਦਾ ਨਾਂ ਹੀ ਏਸੀ ਆ। ਉੱਨੀ ਸੌ ਛੱਤੀ ਮਾਡਲ ਹੈਗੀ ਆ, ਇੰਗਲੈਂਡ ਦੀ ਬਣੀ ਹੋਈ। ਗੋਪੀ ਵੀਰੇ, ਨੇੜੇ ਕਰਕੇ ਦਿਖਾ ਦਿਓ ਏਸੀ। ਇਹਦੇ ਵਿੱਚ ਆਹ ਕੀ ਬਣਿਆ ਹੋਇਆ ਵੀ ਜਿਵੇਂ ਸ਼ਿਕਾਰੀ ਕੁੱਤਾ ਜਿਹਾ ਹੁੰਦਾ ਜਿਸ ਤਰੀਕੇ ਦੇ ਨਾਲ ਨਾ, ਉਹ ਹਿਸਾਬ ਕਿਤਾਬ ਦਾ ਲੋਗੋ ਆ, ਕੰਨ ਮਗਰ ਨੂੰ ਆ। ਇਹ ਡਿਫਰੈਂਟ ਲੋਗੋ ਆ, ਇਹਦਾ ਮਤਲਬ ਹੈਗਾ ਵਾ ਡਿਫਰੈਂਟ ਲੋਗੋ ਆ। ਏਸੀ ਆ ਤਰ੍ਹਾਂ ਦਾ ਮੋਨੋਗ੍ਰਾਮ ਜਿਹਾ ਲੱਗਿਆ ਹੋਇਆ ਤੁਹਾਨੂੰ ਨਜ਼ਰ ਆ ਜਾਊਗਾ। ਵੱਖਰੀ ਲੁੱਕ ਆ, ਇੰਗਲੈਂਡ ਦੀ ਬਣੀ ਹੋਈ ਆ, ਉੱਨੀ ਸੌ ਛੱਤੀ ਮਾਡਲ ਏਸੀ ਆ ਇਹ। ਆਹ ਦੇਖੋ, ਰੰਗ ਇਹਦਾ ਬਹੁਤ ਪਿਆਰਾ ਵਾ। ਗੋਪੀ, ਇੱਧਰ ਦੀ ਘੁੰਮ ਕੇ ਦਿਖਾ ਦਈਏ। ਆ ਚੱਕੇ ਚੁੱਕੇ ਕੇ ਸਾਰੇ ਓਰੀਜਨਲ ਆ। ਇਹਦੇ ਵੱਖਰੇ ਕਿਸਮ ਦਾ ਪਾਨਾ ਲੱਗਦਾ ਇਹਨਾਂ ਨੂੰ ਖੋਲਣ ਵਾਸਤੇ। ਆਹ ਦੇਖੋ ਨਾ, ਇਹ ਤਕੋਣ ਜੀ ਨਜ਼ਰ ਆ ਜਾਓ, ਵੱਖਰੇ ਕਿਸਮ ਦਾ ਚੱਕੇ ਤਾਰਾਂ ਵਾਲੇ ਆ ਇਹਦੇ। ਆ ਐਕਸਟਰਾ ਸਟਿੱਪਣੀ ਦਿੱਤੀ ਹੋਈ ਆ, ਆ ਸਾਈਡ ਮਿਰਰ ਦਿੱਤਾ ਹੋਇਆ ਵਾ। ਇਹਨੂੰ ਸੰਭਾਲ ਕਰਨਾ ਬਹੁਤ ਔਖਾ ਕੰਮ ਸੀਗਾ। ਇਹ ਦੋ ਹੀ ਸੀਟਾਂ ਨੇ ਇਹਦੀਆਂ। ਇੱਧਰ ਦਿਖਾਓ, ਆਜੋ ਫਿਰ ਦਿਖਾ ਦਈਏ ਇੱਧਰਲੇ ਪਾਸੋਂ। ਸਿਰਫ ਦੋ ਹੀ ਬੰਦੇ ਬਹਿ ਸਕਦੇ ਆ, ਵਿੱਚੋਂ ਲਾਲ ਕਲਰ ਦਾ ਸ਼ੇਡ ਆ। ਹਾਂਜੀ ਸਰ,
बच्चे और बैठ सकते हैं सर।
ਬੱਚੇ ਵੀ ਬਹਿ ਸਕਦੇ ਇਹਦੇ ਵਿੱਚ। ਆ ਡਿੱਗੀ ਦਿਖਾ ਦਿਓ ਗੋਪੀ ਵੀਰ ਇੱਧਰਲੇ ਪਾਸੇ। ਆ ਇਹ ਜੇ ਬੱਚੇ ਡਿੱਗੀ ਦਾ ਕੰਮ ਵੀ ਕਰਦੀ ਹੈ ਔਰ ਬੱਚੇ ਵੀ ਬੈਠ ਸਕਦੇ ਹੈ। ਹੂੰ ਆਹ ਦੇਖੋ, ਇੱਥੋਂ ਖੁੱਲ ਕੇ, ਆਹ ਦੇਖੋ, ਇੱਥੋਂ ਖੋਲਣਗੇ। ਆ ਇਹ ਹੂੰ ਆਹ ਇੱਧਰਲੇ ਪਾਸੇ ਦਿਖਾ ਦਿਓ।
ਲੈ ਆ ਬੱਚਿਆਂ ਵਾਸਤੇ ਵੀ ਬਹਿ ਗਈ, ਬਣ ਗਈ ਚੀਜ਼, ਮਗਰ ਕਾਰਟ ਨੂੰ ਦੇਖਦੇ ਐਲਤਾਂ ਕਰਦੇ ਜਾਣ। ਤਾਂ ਦੇਖੋ ਬੱਚਿਆਂ ਵਾਸਤੇ ਵੀ ਇੱਧਰਲੇ ਪਾਸੇ ਇੱਕ ਮਤਲਬ ਫੋਲਡ ਵੀ ਹੋ ਜਾਂਦੀ ਆ, ਤਾਂ ਬੱਚੇ ਵੀ ਬੈਠ ਸਕਦੇ ਆ। ਇੱਕ ਡਿੱਗੀ ਦਾ ਕੰਮ ਵੀ ਇੱਕ ਕਿਸਮ ਦਾ ਕਰਦਾ। ਇਹ ਕਿਆ ਥਾ ਬਈ ਜੇ ਇੰਡੀਕੇਟਰ ਆ, ਦੇਖੋ ਇੰਡੀਕੇਟਰ ਇਸ ਹਿਸਾਬ ਦਾ ਅੰਦਰ ਵੀ ਹੋ ਜਾਂਦਾ, ਬਾਹਰ ਵੀ ਹੋ ਜਾਂਦਾ। ਇੰਡੀਕੇਟਰ ਹੈ ਕਾਰ ਦਾ। ਦੇਖੋ ਇਹ ਬਹੁਤ ਯੂਨੀਕ ਚੀਜ਼ ਹੈ ਇਹਦੀ, ਕਮਾਲ ਦੀ ਗੱਡੀ ਸੀ। ਦਰਸ਼ਕੋ, ਜੈਪੁਰ ਦੇ ਮਹਾਰਾਜਾ ਸਾਹਿਬ ਦੀ ਗੱਡੀ ਆ, ਇਹਨਾਂ ਦੀ ਇੰਟਰਵਿਊ ਆਪਾਂ ਫੁੱਲ ਵੀ ਕੀਤੀ ਹੈਗੀ ਆ। ਉੱਨੀ ਸੌ ਬਵੰਜਾ ਮਾਡਲ ਆ, ਯੂਕੇ ਦੀ ਬਣੀ ਹੋਈ ਆ। ਇਹਨੂੰ ਗ੍ਰੈਜੂਏਟ ਕਾਰ ਵੀ ਕਹਿੰਦੇ ਆ। ਮਤਲਬ ਕਿ ਸਵਾਈ ਮਾਨ ਸਿੰਘ ਜੀ ਹੁਣ ਜਦੋਂ ਪੋਤਰੇ, ਜਦੋਂ ਉਹਨਾਂ ਦੇ ਬੇਟੇ ਨੇ ਗ੍ਰੈਜੂਏਸ਼ਨ ਕੀਤੀ ਸੀ ਤਾਂ ਗੱਡੀ ਮਿਲੀ ਸੀ। ਉਹਨਾਂ ਨੇ ਇੰਗਲੈਂਡ ਤੋਂ ਲੈ ਕੇ ਆਂਦੀ ਸੀ, ਖਾਨਦਾਨੀ ਗੱਡੀ ਆ ਉਹਨਾਂ ਦੀ, ਉਹਨੂੰ ਖਾਨਦਾਨ ਚ ਤੁਰੀ ਆਉਂਦੀ ਆ। ਆਹ ਦਿਖਾ ਦਿਓ, ਇਸ ਹਿਸਾਬ ਕਿਤਾਬ ਦੀ ਸ਼ੇਪ ਆ ਇਹਦੀ। ਇੱਧਰਲੇ ਪਾਸੇ ਆ ਜਾਓ, ਇਹਨਾਂ ਦੀ ਫੁੱਲ ਇੰਟਰਵਿਊ ਵੀ ਪਾਈ ਹੋਈ ਆ ਆਪਾਂ ਜੈਪੁਰ ਦੇ ਮਹਾਰਾਜਾ ਵਾਲੀ। ਆਹ ਇੱਧਰਲੇ ਪਾਸੇ ਗੋਪੀ ਅੰਦਰੋਂ ਦਿਖਾ ਦਿਓ ਤੇ ਕਿੱਡੀ ਤਕੜੀ ਗੱਡੀ ਆ ਇਹ। ਬਹੁਤ ਨਾਮ ਰਿਹਾ ਗੱਡੀ ਦਾ, ਗ੍ਰੈਜੂਏਟ ਕਾਰ ਕਹਿੰਦੇ ਆ ਇਹਨੂੰ। ਇਹ ਜੈਗੁਆਰ ਐਕਸ ਕੇ ਇੱਕ ਸੌ ਵੀਹ ਆ, ਜੈਗੁਆਰ ਆ ਇਹ। ਇਹ ਜਦੋਂ ਮਹਾਰਾਜਾ ਮਤਲਬ ਮਾਨ ਸਿੰਘ ਜੀ ਦੇ ਲੜਕੇ ਪੜ੍ਹਦੇ ਹੁੰਦੇ ਸੀ ਤਾਂ ਉਦੋਂ ਉਹਨਾਂ ਨੇ ਇੰਗਲੈਂਡ ਦੇ ਵਿੱਚ ਦੇਖੀ ਸੀ, ਤਾਂ ਉੱਥੋਂ ਫਿਰ ਪਸੰਦ ਕਰ ਲਈ ਸੀ ਇਹ ਗੱਡੀ। ਆਹ ਦੇਖੋ ਜੈਪੁਰ ਦਾ ਹੀ ਨੰਬਰ ਆ ਇਹਨਾਂ ਦਾ ਤੇ ਬਹੁਤ ਯੂਨੀਕ ਆ। ਸੋ ਅਗਲੀ ਵਾਰੀ ਹੋਰ ਕੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।